ਜਥੇਦਾਰ ਦੇ ਹੁਕਮਾਂ ਨੇ ਅਕਾਲੀ ਦਲ ਨੂੰ ਹਿਲਾ ਕੇ ਰੱਖ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ ਢੀਂਡਸਾ ਤੇ ਹੋਰ ਅਕਾਲੀ ਲੀਡਰਾਂ ਨੂੰ ਸਜ਼ਾ ਜਿਹੜੀ ਕਿ ਜਥੇਦਾਰ ਦੇ ਵੱਲੋਂ ਸੁਣਾਈ ਗਈ ਹੈ। ਇਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਕਿ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਵੀ ਉਹਨਾਂ ਨੇ ਇੱਕ ਨਿਸ਼ਾਨਾ ਸਾਧਿਆ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਇੱਕ ਤਰੀਕ ਨੂੰ ਜਿਹੜੀ ਕਿ ਵਿਧਾਨ ਸਭਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਜਲਦ ਇਹ ਸੈਸ਼ਨ ਸ਼ੁਰੂ ਕਰਨ ਦੇ ਲਈ ਅਪੀਲ ਹੈ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਕੁਝ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਸੈਸ਼ਨ ਦੇ ਵਿੱਚ ਜਦੋਂ ਵੀ ਮੈਂ ਜਾਣਾ ਆ ਤਾਂ ਪੂਰਾ ਭਰਿਆ ਹੋਇਆ ਜਾਣਾ ਹੈ ਤੇ ਉੱਥੇ ਹੀ ਜਿਹੜਾ ਕਿ ਵਿਰੋਧੀਆਂ ਨੂੰ ਲਗਾਤਾਰ ਜਿਹੜੀ ਹੈ ਕਿ ਵਿਪਤਾ ਪੈ ਜਾਂਦੀ ਹੈ ਤੇ ਜਿਸ ਤੋਂ ਬਾਅਦ ਹੁਣ ਭਗਵੰਤ ਮਾਨ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਮੁੱਖ ਮੰਤਰੀ ਦਾ ਕੀ ਕਹਿਣਾ।
ਬਾਲਣ ਵਾਲਿਆਂ ਚੋਂ ਆ, ਮੈਂ ਚੁੱਲ੍ਹੇ ਬੁਝਾਉਣ ਵਾਲਿਆਂ ਚੋਂ ਨਹੀਂ ਹੈਗਾ। ਔਰ ਜਿਨ੍ਹਾਂ ਨੇ ਭਾਈ ਕੀਤੀਆਂ ਨੇ ਭੁਗਤੀ ਜਾਂਦੇ ਆ। ਦੇਖ ਲਓ, ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭਏ ਉਦਾਸ। ਭੁਗਤੀ ਜਾਂਦੇ ਆ ਫਿਰ। ਜੇ ਕੀਤੀਆਂ ਮਾੜੀਆਂ ਕੀਤੀਆਂ, ਕਰਤੂਤਾਂ ਮਾੜੀਆਂ ਕੀਤੀਆਂ, ਨੀਤਾਂ ਮਾੜੀਆਂ ਰੱਖੀਆਂ, ਭੁਗਤੀ ਜਾਂਦੇ ਆ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ ਬਸ। ਉਹ ਦੇਖ ਲਓ ਹਾਲਤ ਕੀ ਹੈ। ਮੈਂ ਨਹੀਂ ਬੋਲਦਾ ਉਹਦੇ ਬਾਰੇ ਕੁਛ। ਜਿਹਨੂੰ ਜਿਹਨੂੰ ਰੱਬ ਨੇ ਜਿਹਦੀ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਣ, ਉਹਦੇ ਬਾਰੇ ਕੀ ਬੋਲੀਏ ਬਈ, ਕੀ ਕਹੀਏ ਉਹਦੇ ਬਾਰੇ। ਹੁਣ ਪਰਮਾਤਮਾ ਦੇਖਦਾ ਜੀ, ਅਸੀਂ ਤਾਂ ਉਹਨੂੰ ਮੰਨਣ ਵਾਲੇ ਬੰਦੇ ਆ। ਮੈਨੂੰ ਪੱਤਰਕਾਰ ਕਹਿੰਦੇ ਤੂੰ ਆਪ ਬਹੁਤ ऊंचाई पर पहुंच गए हैं। मैं कहा अच्छा जी, आपको डर नहीं लगता? मैं कहा किस बात का, कहीं आप नीचे आ गए तो? ਮੈਂ ਕਿਹਾ ਜੀ ਚਾਲੀ ਚਾਲੀ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲ ਕੇ ਆਏ ਆ, ਇਦੋਂ ਥੱਲੇ ਤਾਂ ਪਾਣੀ ਹੈ ਜੀ। ਫਿਰ ਨਾ ਸਾਨੂੰ ਉਚਾਈਆਂ ਤੋਂ ਡਰ ਲੱਗਦਾ, ਨਾ ਗਹਿਰਾਈਆਂ ਤੋਂ ਡਰ ਲੱਗਦਾ। ਡਰ ਲੱਗਦਾ ਤਾਂ ਪ੍ਰਮਾਤਮਾ ਦੀ ਸ਼ਕਤੀਆਂ ਤੋਂ ਡਰ ਲੱਗਦਾ। ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ, ਕੋਈ ਗਲਤ ਫੈਸਲਾ ਨਾ ਕਰਾ ਲੇ, ਇੰਨਾ ਕੀ ਹੈ ਬਸ। ਆਹੀ ਆਹੀ ਅਰਦਾਸ ਕਰਦੇ ਹਾਂ ਦਿਨ ਰਾਤ। ਇਦੋਂ ਬਾਅਦ ਹੋਰ ਰੱਬ ਥੱਲੇ ਲਾਉਣਾ ਆ। ਪਿੰਡਾਂ ਚੋਂ ਉੱਠ ਕੇ ਮੱਝਾਂ ਦੀਆਂ ਪੂਛਾਂ ਫੜ ਕੇ ਟੋਭਿਆਂ 'ਚ ਤਾਰੀਆਂ ਲਾਉਣ ਵਾਲੇ ਮੁੱਖ ਮੰਤਰੀ ਬਣੇ ਬੈਠੇ ਆ। ਆ ਤਾਂ ਹੀ ਤਾਂ ਤੁਹਾਡੇ ਵਾਲਾ ਰੋਂਦਾ ਹੁੰਦਾ। ਬਾਕੀ ਉਹਦਾ ਨਾਮ ਬਾਜਵਾ ਬਾਜਵਾ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਜੇ ਲੈ ਯਾਰ। ਉਹ ਭਾਈ ਤੁਹਾਨੂੰ ਹਰਾਉਣ ਵਾਲੇ ਆਏ ਆ ਅਸੀਂ, ਅਸੀਂ ਕੋਈ ਧੱਕੇ ਨਾਲ ਤਾਂ ਨਹੀਂ ਆਏ।
ਪਹਿਲੇ ਹਫਤੇ ਜਨਵਰੀ ਦੇ, ਸਪੀਕਰ ਸਾਹਿਬ ਨੇ ਕੱਲ ਮੈਨੂੰ ਦੱਸਿਆ ਕਿ ਪਹਿਲੇ ਹਫਤੇ ਵਿਧਾਨ ਸਭਾ ਦਾ ਸੈਸ਼ਨ ਆਊ। ਮੈਂ ਕਿਹਾ ਜੀ ਜਲਦੀ ਬੁਲਾਓ, ਮੈਂ ਤਾਂ ਭਰਿਆ ਪਿਆ ਜੀ। ਤੇ ਤੁਹਾਨੂੰ ਪਤਾ ਹੀ ਹੈ ਵਿਧਾਨ ਸਭਾ 'ਚ ਇਹਨਾਂ ਨਾਲ ਕੀ ਹੁੰਦੀ ਹੈ, ਕਿਉਂਕਿ ਬੋਲ ਤਾਂ ਕੋਈ ਸਕਦੇ ਨਹੀਂ। ਔਰ ਸਭ ਤੋਂ ਵੱਡੀ ਗੱਲ ਇਹ ਹੈ, ਡੇਰਾ ਬਾਬਾ ਨਾਨਕ ਵਾਲਾ, ਚੱਬੇਵਾਲ ਵਾਲਾ ਤੇ ਗਿੱਦੜਬਾਹੇ ਵਾਲਾ ਤੇ ਬਰਨਾਲੇ ਵਾਲਾ, ਚਾਰੋਂ ਪਹਿਲੀ ਵਾਰ ਜਾਣਗੇ ਔਰ ਉੱਥੇ ਬਹਿ ਕੇ ਆਪਦੇ ਇਲਾਕੇ ਦੇ, ਆਪਦੇ ਹਲਕੇ ਦੀਆਂ ਗੱਲਾਂ ਕਰਨਗੇ। ਤਾੜੀਆਂ ਮਾਰ ਦਿਓ ਇਸ ਗੱਲ। ਲੋਕਾਂ ਨੇ ਲੋਕਤੰਤਰ 'ਚ ਵੋਟਾਂ ਪਾਈਆਂ, ਲੋਕਾਂ ਦੇ ਫਤਵੇ ਨੂੰ ਸਵੀਕਾਰ ਕਰਨਾ ਚਾਹੀਦਾ। ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ, ਅੱਜ ਅੱਜ ਨਹੀਂ, ਕੁਦਰਤ ਹੈ ਜੀ, ਇੰਨਾ ਦੂਰ ਵੀ ਨਾ ਲੰਘੋ ਕਿ ਆਪਦਾ ਹੀ ਘਰ ਭੁੱਲ ਜਾਓ। ਇੰਨਾ ਦੂਰ ਵੀ ਨਾ ਜਾਓ, ਆਪਦੇ ਯਾਰਾਂ ਦੋਸਤਾਂ ਨੂੰ, ਆਪਣੇ ਪੁਰਾਣੇ ਟੀਚਰਾਂ ਨੂੰ, ਆਪਣੇ ਕੋਚਾਂ ਨੂੰ ਯਾਦ ਰੱਖੋ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੰਦਾ ਦੁਖੀ ਹੋਇਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ ਇਹ ਬਿੱਲੀ ਕਿੱਥੋਂ ਆ ਵੜੀ, ਇਹਨੂੰ ਮੈਂ ਥੈਲੇ 'ਚ ਪਾ ਕੇ ਦੂਰ ਛੱਡ ਕੇ ਆਉਣਾ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਦੂਰ ਛੱਡਿਆ। ਆਪ ਬੁੜਾ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਉਹਨੂੰ ਪਤਾ ਲੱਗਿਆ, ਕਹਿੰਦਾ ਫੇਰ ਆ ਗਈ ਯਾਰ ਇਹ। ਅਗਲੇ ਦਿਨ ਕਹਿੰਦਾ ਇਹ ਅੱਜ ਫੇਰ, ਕਹਿੰਦਾ ਇਹਨੂੰ ਫੜ ਕੇ ਥੋੜਾ ਹੋਰ ਦੂਰ ਛੱਡ ਕੇ ਆਉਂ। ਅਗਲੇ ਦਿਨ ਫੇਰ ਬਿੱਲੀ ਫੜੀ, ਥੈਲੇ 'ਚ ਪਾਈ, ਬੋਰੀ 'ਚ ਪਾਈ, ਹੋਰ ਦੂਰ ਛੱਡਿਆ। ਉਹੀ ਗੱਲ ਫੇਰ ਹੋਈ। ਆਪ ਬਾਪੂ ਲੇਟ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜੇ ਨੂੰ ਗੁੱਸਾ ਆ ਗਿਆ, ਕਹਿੰਦਾ ਅੱਛਾ ਐਂ ਕਰਦੀ ਐ। ਕਹਿੰਦਾ ਬੇਟਾ ਫਿਰ ਅੱਜ ਦੇਖੀ, ਆਪਦੇ ਮੁੰਡੇ ਨੂੰ ਕਹਿੰਦਾ, ਇਹਨੂੰ ਮੈਂ ਬਹੁਤ ਜ਼ਿਆਦਾ ਦੂਰ ਛੱਡ ਕੇ ਆਉਂਗਾ ਹੁਣ। ਉਹਨੇ ਬਿੱਲੀ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡਤੀ। ਘੰਟੇ ਕੁ ਬਾਅਦ ਬਾਪੂ ਨੇ ਮੁੰਡੇ ਨੂੰ ਫੋਨ ਕੀਤਾ ਘਰੇ, ਕਹਿੰਦਾ ਪੁੱਤ ਘਰੇ ਹੀ ਹੈ? ਕਹਿੰਦਾ ਹਾਂ। ਬਿੱਲੀ ਪਹੁੰਚ ਗਈ? ਉਹ ਕਹਿੰਦੀ ਅੱਧਾ ਘੰਟਾ ਹੋ ਗਿਆ ਬਾਪੂ ਜੀ ਬਿੱਲੀ ਆਈ ਨੂੰ। ਕਹਿੰਦਾ ਫਿਰ ਐਂ ਕਰ, ਬਿੱਲੀ ਨੂੰ ਭੇਜ ਦੇ, ਮੈਂ ਭੁੱਲਿਆ ਫਿਰਦਾ ਘਰ, ਮੈਨੂੰ ਲੈ ਜੇ ਕਹਿੰਦਾ ਘਰੇ। ਸੋ ਇੰਨਾ ਦੂਰ ਵੀ ਨਾ ਲੰਘੋ ਕਿ ਮੁੜ ਕੇ ਆਪਦਾ ਘਰ ਹੀ ਭੁੱਲ ਜਾਓ।
ਆਹ ਧਰਤੀ ਆਪਣੀ ਹੈ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਹੈ, ਇਹ ਕਰਤਾਰ ਸਿੰਘ ਸਰਾਭੇ ਹੋਰਾਂ ਦੀ ਧਰਤੀ ਹੈ, ਗਦਰੀ ਬਾਬਿਆਂ ਦੀ ਧਰਤੀ ਹੈ, ਕਰਤਾਰ ਸਰਾਭਿਆਂ ਦੀ ਧਰਤੀ ਹੈ। ਛੱਡ ਛੱਡ ਕੇ ਜਾਈ ਜਾਂਦੇ ਆ ਬਾਹਰਲੇ ਮੁਲਕਾਂ ਨੂੰ, ਕਿਉਂ ਜਾਈ ਜਾਂਦੇ ਆ, ਕਿਉਂ ਛੱਡੀ ਜਾਂਦੇ ਆ ਧਰਤੀ ਨੂੰ? ਆਪਣਾ ਘਰ ਨਾ ਛੱਡੋ। ਇੱਥੇ ਇੱਥੇ ਨੌਕਰੀਆਂ ਮਿਲਣਗੀਆਂ, ਇੱਥੇ ਕੰਮ ਮਿਲੂਗਾ, ਇੱਥੇ ਫੈਕਟਰੀਆਂ ਲੱਗਣਗੀਆਂ। ਨੀਅਤ ਸਾਫ਼ ਹੋਣੀ ਚਾਹੀਦੀ ਹੈ ਬਸ। ਨੀਅਤ ਸਾਫ਼ ਹੈ ਸਾਡੀ, ਨੀਅਤ ਤੇ ਹਾਂ ਟਾਈਮ ਲੱਗ ਸਕਦਾ, ਪਰ ਸਾਡੀ ਨੀਅਤ ਤੇ ਸ਼ੱਕ ਨਾ ਕਰਿਓ। ਜਿੱਦੇ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ ਨਾ ਸਰਕਾਰੀ, ਵੀ ਭਗਵੰਤ ਮਾਨ ਇੱਕ ਰੁਪਈਆ ਸਰਕਾਰੀ ਯਾਰ ਖਾ ਗਿਆ ਖਾ ਗਿਆ, ਸਮਝ ਲਓ ਇੱਕ ਰੁਪਈਆ ਨਹੀਂ ਹੋਊਗਾ, ਸਲਫਾਸ ਦੀ ਗੋਲੀ ਹੋਊਗੀ ਉਹ। ਸੋ ਵੀਰੋ, ਤੁਹਾਡਾ ਪੈਸਾ ਤੁਹਾਨੂੰ ਤੁਹਾਡੇ ਤੇ ਲਾਈ ਜਾਂਦੇ ਆ, ਤੁਹਾਨੂੰ ਹੀ ਫਾਇਦਾ ਮਿਲੇ, ਆਹੀ ਕੰਮ ਹੈ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਪੈਸੇ ਤਾਂ ਮੈਂ ਤਾਂ ਕਲਾਕਾਰ ਹੁੰਦਾ ਸੀ, ਮੈਂ ਤਾਂ ਲੱਖਾਂ ਰੁਪਈਆ ਲੈਂਦਾ ਸੀਗਾ ਜੀ, ਮੈਨੂੰ ਕੀ ਲੋੜ ਸੀ ਇੱਥੇ ਪੰਗਿਆਂ 'ਚ ਪੈਣ ਦੀ? ਪਰ ਹਰ ਗੱਲ ਫਿਰ ਪੈਸੇ ਵਾਸਤੇ ਨਹੀਂ ਹੁੰਦੀ। ਮੇਰੇ ਮੇਰੇ ਵਰਗੇ ਕਮਲੇ ਨੂੰ ਕੋਈ ਕਹਿੰਦਾ ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਹੀ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ,
ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਉਦਾਸੀਆਂ ਕਰਕੇ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਸਾਡੇ ਗੁਰੂਆਂ ਨੇ ਦੱਸਿਆ ਹੋਇਆ, ਲੋਕਾਂ ਵਾਸਤੇ ਖੜਨ ਦਾ ਵੀ ਆਪਦਾ ਹੀ ਨਜ਼ਾਰਾ ਹੁੰਦਾ ਹੈ।
ਲੋਕਾਂ ਵਾਸਤੇ ਖੜੇ ਆ, ਤੁਹਾਡੇ ਨਾਲ ਰਵਾਂਗੇ ਜਿੰਨਾ ਚਿਰ ਤੁਸੀਂ ਨਾਲ ਹੋ ਅਸੀਂ ਆ।
ਨਹੀਂ ਤਾਂ ਜਦੋਂ ਮਰਜ਼ੀ ਲੋਕ ਚਾਹਣ ਬੰਦਾ
ਅਰਸ਼ ਤੇ, ਜਦੋਂ ਮਰਜ਼ੀ ਲੋਕ ਚਾਹਣ ਬੰਦਾ ਫਰਸ਼ ਤੇ।